ਇਹ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਸਮਾਂ ਉਹ ਸੀ, ਗੋਲਡਨ ਟਾਈਮ ਸੀ ਉਹ ਤੁਹਾਡਾ, ਜਦੋਂ ਤੁਸੀਂ ਐਨ ਫਿੱਟ ਹੁੰਦੇ ਸੀ, ਸਟਾਰਟਿੰਗ ਸੀ, ਜੋਸ਼ ਸੀ। ਸਮੇਂ ਦੇ ਨਾਲ ਉਮਰ ਦਾ ਪੜਾਅ ਜ਼ਰੂਰ ਵੱਡਾ ਹੋਇਆ, ਉਮਰ ਦਾ ਸਾਈਡ ਜਿਹੜੀ ਉਹ ਉੱਪਰ ਗਈ, ਪਰ ਜੋਸ਼ ਤੁਹਾਡਾ ਅੱਜ ਵੀ ਤਾਜ਼ਾ। ਜਿਹੜੀ ਪਨੀਰੀ ਅੱਜ ਗਾਉਂਦੀ ਹੈ ਮਾਰਕੀਟ ਵਿੱਚ ਗਾਣੇ ਜਾਂ ਐਜ਼ ਅ ਸਿੰਗਰ ਸਟੇਜ ਤੇ ਚੜ੍ਹਦੀ ਹੈ, ਤੁਹਾਨੂੰ ਡਿਫਰੈਂਸ ਕੀ ਲੱਗਦਾ ਐਜ਼ ਅ ਆਰਟਿਸਟ ਸਾਹਮਣੇ ਕਿ ਜੋ ਪਹਿਲਿਆਂ ਦੇ ਵਿੱਚ ਸੀ ਉਹ ਅੱਜ ਦੇ ਵਿੱਚ ਇਹ ਵੱਧ ਕੇ ਆ ਜਾਂ ਬੈਲੈਂਸ ਆ ਜਾਂ ਘੱਟ ਆ? ਕੀ ਇਹੋ ਜਿਹੀ ਚੀਜ਼ ਹੈ ਜਿਹੜੀ ਇੱਕ ਆਰਟਿਸਟ ਵਿੱਚ ਹੋਣੀ ਚਾਹੀਦੀ?
ਪਿਛਲੇ ਸਾਲ ਭਾਜੀ ਆਏ ਸੀ ਇੰਡੀਆ ਤੋਂ ਕੰਠ ਕਲੇਰ।
ਹਾਂਜੀ।
ਤੇ ਸਾਡਾ ਅਗਲੇ ਦਿਨ ਹੀ ਸ਼ੋਅ ਸੀ, ਰਿਹਰਸਲਾਂ ਕਰਨ ਦਾ ਟਾਈਮ ਇੰਨਾ ਅਰੇਂਜ ਕਰਨਾ ਨਹੀਂ ਸੀ। ਮੈਂ ਕਿਹਾ ਚਲੋ ਆਪਾਂ ਘਰੇ ਕਰ ਲੈਂਦੇ ਵੱਡੇ ਢੋਲਕੀ ਨਾਲ। ਉਹ ਮੇਰੇ ਘਰੇ ਫੋਟੋਆਂ ਵਗੈਰਾ ਲੱਗੀਆਂ ਤੇ ਉਹਨਾਂ ਦੀ ਕਿਤੇ ਨਿਗਾਹ ਪੈ ਗਈ।
ਅੱਛਾ ਜੀ। ਹਾਂ।
ਮੇਰੀ ਫੋਟੋ ਸੀਗੀ ਜਮਲਾ ਜੀ ਦੇ ਨਾਲ, ਤੇ ਉਹ ਮੇਰੇ ਵੱਲ ਦੇਖਿਆ, ਕਹਿੰਦਾ ਹੈ, ਕਹਿੰਦਾ ਦੇਖਣ ਨੂੰ ਤਾਂ ਹੋਰ ਲੱਗਦਾ।
ਅੱਛਾ।
ਉਹ ਕਹਿੰਦਾ ਇਹ ਤਾਂ ਉਹ ਫਿਰ ਲਾਈਵ ਵੀਡੀਓ ਤੇ ਹੋ ਗਿਆ, ਤੇ ਉਹ ਕਹਿੰਦਾ ਇਹ ਤੋਂ ਬਚ ਕੇ ਰਹੋ ਭਰਾਵਾ, ਇਹ ਤੇ ਜਮਲੇ ਦੇ ਵੇਲੇ ਦਾ ਆ, ਇਹਨਾਂ ਗਾਉਣਾ ਕੋਈ ਸੌਖਾ ਨਹੀਂ ਹੋਣਾ।